ਨੂੰ ਅਤਰ ਦੇ ਤੇਲ ਲੱਗੇ, ਵਾਂਗ ਘਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ, ਉਹ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਉਹ ਬੋਲ ਮਿੱਟੀ ਦਿਆ, ਉਹ ਬੋਲ ਮਿੱਟੀ ਦਿਆ ਬਾਵੇ ਆਵੇ, ਤੈਨੂੰ ਦੁੱਖਾਂ ਨੇ ਮਾਰ ਮੁਕਾ ਲਿਆ ਵੇ। ਮੇਰਾ ਸੋਹਣਾ ਮਾਹੀ ਆ ਜਾ ਓ। ਬਹੁਤ ਸ਼ੁਕਰੀਆ ਜੀ।
ਅੱਜ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਦੇ ਦੁਆਰਾ ਅੱਜ ਵਿਰਸਾ ਵਿਹਾਰ 'ਚ ਬਹੁਤ ਹੀ ਪਿਆਰਾ ਪ੍ਰੋਗਰਾਮ ਵਿਰਸੇ ਉੱਤੇ ਕਰਾਇਆ ਗਿਆ, ਵਿਸਾਖੀ ਦੇ ਤਿਉਹਾਰ ਦੇ ਉੱਤੇ। ਔਰ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਪਿਆਰੀਆਂ ਬੱਚੀਆਂ ਨੇ ਆਪਣਾ ਪੰਜਾਬੀ ਕਲਚਰ ਦਿਖਾਇਆ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਪੰਜਾਬੀ ਡਰੈਸਅਪ ਹੋ ਕੇ ਉਹਨਾਂ ਨੇ ਅ, ਗਿੱਧਾ ਔਰ ਭੰਗੜਾ ਔਰ ਆਪਣੀ ਮਾਡਲਿੰਗ ਦਿਖਾਈ। ਔਰ ਉਹਦੇ ਨਾਲ ਹੀ ਜਿਹੜੇ ਨੌਜਵਾਨ ਲੜਕੇ ਨੇ, ਉਹਨਾਂ ਨੇ ਵੀ ਆਪਣੀ ਮਾਡਲਿੰਗ ਔਰ ਆਪਣਾ ਵਿਰਸਾ ਦਿਖਾਇਆ ਪੰਜਾਬੀ। ਅੱਜ ਵਿਸਾਖੀ ਦਾ ਤਿਉਹਾਰ ਵਿਰਸਾ ਵਿਹਾਰ 'ਚ ਵਾਕਈ ਹੀ ਲੱਗ ਰਿਹਾ ਕਿ ਅਸੀਂ ਅੱਜ ਆਪਣੇ ਪੰਜਾਬੀ ਇੰਡੀਅਨ ਕਲਚਰ ਨੂੰ ਹਜੇ ਵੀ ਨਹੀਂ ਭੁੱਲੇ ਔਰ ਬੱਚਿਆਂ ਦੇ ਵਿੱਚ ਉਹ ਜਨੂਨ ਹਜੇ ਵੀ ਹੈਗਾ ਆਪਣੇ ਕਲਚਰ ਦਾ, ਔਰ ਦਾ ਜਿਹੜਾ ਸਾਡਾ ਯੂਥ ਹੈ ਉਹ ਵਿਰਸੇ ਨਾਲ ਜੁੜਿਆ ਹੋਇਆ ਹੈ।
ਅੱਜ ਇੱਥੇ ਵਿਸਾਖੀ ਦੇ ਪਵਿੱਤਰ ਮੌਕੇ ਦੇ ਉੱਤੇ ਗੋਡ ਗਿਫਟ ਜਿਹੜਾ ਸਿੰਗਿੰਗ ਇਹਨਾਂ ਨੇ ਐਸੋਸੀਏਸ਼ਨ ਬਣਾਈ ਹੈ, ਉਹਦੇ ਵੱਲੋਂ ਜਿਹੜਾ ਇੱਥੇ ਵਿਰਸਾ ਵਿਹਾਰ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ। ਅੱਜ ਬੜਾ ਕਿਉਂਕਿ ਪਵਿੱਤਰ ਦਿਨ ਹੈ, ਵਿਸਾਖੀ ਵਾਲਾ ਦਿਨ ਹੈ, ਔਰ ਦੂਸਰਾ ਅੱਜ ਸ਼ਹਾਦਤਾਂ ਜਿਹੜੀਆਂ ਨੇ ਅੱਜ ਦੇ ਦਿਨ ਜਿਹੜੀਆਂ ਜਲਿਆਂ ਵਾਲੇ ਬਾਗ ਹੋਈਆਂ, ਉੱਥੇ ਸ਼ਹੀਦਾਂ ਨੂੰ ਪ੍ਰਣਾਮ ਵੀ ਹੈ। ਸੋ ਅੱਜ ਦੇ ਇਸ ਦਿਨ ਦੇ 'ਤੇ ਜੋ ਇਹਨਾਂ ਨੇ ਸਿੰਗਿੰਗ ਦਾ ਪ੍ਰੋਗਰਾਮ ਔਰ ਪਰਫੋਰਮੈਂਸ, ਹੋਰ ਵੀ ਬੱਚਿਆਂ ਦੀ ਜਿਹੜੀ ਮਾਡਲਿੰਗ ਹੈ, ਭੰਗੜਾ ਹੈ, ਉਹਦਾ ਪ੍ਰੋਗਰਾਮ ਕੀਤਾ। ਬਹੁਤ ਵਧੀਆ ਉਪਰਾਲੇ ਹੈ, ਕਿਉਂਕਿ ਸਾਡਾ ਰੰਗਲਾ ਪੰਜਾਬ ਹੈ, ਰੰਗਲੇ ਪੰਜਾਬ ਦੀਆਂ ਰੰਗਲੀਆਂ ਗੱਲਾਂ ਨੇ। ਸੋ ਉਹ ਉਹਨੂੰ ਮੁੱਖ ਰੱਖਦੇ ਹੋਏ ਜਿਹੜਾ ਹੈਗਾ ਅੱਜ ਇਹ ਪ੍ਰੋਗਰਾਮ ਕੀਤਾ ਗਿਆ। ਮੈਂ ਆਪਣੇ ਸਾਰਿਆਂ ਨੂੰ, ਇਹਨਾਂ ਨੂੰ, ਰਕੇਸ਼ ਜੀ, ਬੱਬਰ ਸੋ, ਸਾਰੇ ਹੀ ਪੱਪੀ ਜੀ ਖੜ੍ਹੇ ਨੇ, ਸੋ ਇਹ ਸਾਰੇ ਹੀ ਜਿਹੜਾ ਈਵੈਂਟ ਦੇ ਜਿਹੜੇ ਮੁਖੀ ਨੇ, ਮੈਂ ਸਾਰਿਆਂ ਦੇ ਨਾਂ ਤਾਂ ਨਹੀਂ ਬੋਲ ਸਕਦਾ, ਮੈਂ ਇਹਨਾਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ ਕੁੱਲੇਸ਼ਾਹ। ਅੱਜ ਵਿਰਸਾ ਵਿਹਾਰ 'ਚ ਵਿਸਾਖੀ ਦਾ ਮੇਲਾ ਮਨਾਇਆ ਜਾ ਰਿਹਾ ਹੈ। ਇਹ ਵਿਸਾਖੀ ਦਾ ਮੇਲਾ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ ਔਰ ਸਾਡੇ ਐਮ ਡੀ ਇਸ ਪ੍ਰੋਡਕਸ਼ਨ ਦੇ ਨਰਿੰਦਰ ਸਿੰਘ ਜੀ ਰਾਜਾ ਸਾਂਸੀ ਤੋਂ, ਔਰ ਬਹੁਤ ਵਧੀਆ ਉਪਰਾਲਾ ਕੀਤਾ ਹੈ। ਅ, ਹਰ ਫੰਕਸ਼ਨ ਤੇ ਬਹੁਤ ਸਾਰੇ ਕਲਾਕਾਰਾਂ ਨੂੰ ਮੌਕਾ ਦਿੰਦੇ ਨੇ, ਪ੍ਰਮੋਟਰ ਵੀ ਨੇ, ਪ੍ਰਮੋਟ ਵੀ ਕਰਦੇ ਨੇ। ਔਰ ਅਗਰ ਇਹੋ ਜਿਹੇ ਪ੍ਰਮੋਟਰ ਨਾ ਹੋਣ ਤੇ ਜਿਹੜਾ ਅੰਮ੍ਰਿਤਸਰ 'ਚ ਟੈਲੈਂਟ ਹੈਗਾ ਨਾ, ਉਹ ਦਬ ਕੇ ਰਹਿ ਜੇ। ਔਰ ਹਰ ਫੰਕਸ਼ਨ 'ਚ ਇਹਨਾਂ ਦਾ ਕੋਈ ਨਵਾਂ ਕਲਾਕਾਰ ਲਾਂਚ ਕਰਦੇ ਨੇ ਔਰ ਮੈਂ ਇਹਨਾਂ ਨੂੰ ਵਧਾਈ ਦਿੰਦਾ ਪ੍ਰੋਗਰਾਮ ਦੀ ਵੀ। ਔਰ ਬੜਾ ਵਧੀਆ ਪ੍ਰੋਗਰਾਮ, ਹਾਊਸ ਬਿਲਕੁਲ ਫੁੱਲ ਸੀ ਔਰ ਜਿੱਥੇ ਵੀ ਪ੍ਰੋਗਰਾਮ ਕਰਾਉਂਦੇ ਨੇ, ਦਿਲੋਂ ਕਰਾਉਂਦੇ ਨੇ ਔਰ ਬੜਾ ਲੋਕ ਪਸੰਦ ਕਰਦੇ ਨੇ। ਔਰ ਇਸੇ ਚੀਜ਼ ਸਾਰਿਆਂ ਦੀ ਅ, ਜਿਹੜੀ ਖੁਸ਼ੀ ਹੁੰਦੀ ਹੈ ਵੀ ਵਾਕਈ ਪ੍ਰੋਗਰਾਮ ਹੋਇਆ ਔਰ ਨੈਕਸਟ ਪ੍ਰੋਗਰਾਮ ਦੀ ਲੋਕ ਉਡੀਕ ਕਰਦੇ ਨੇ। ਔਰ ਇਹ ਸਭ ਤੋਂ ਵੱਡੀ ਗੱਲ ਹੈ, ਸਭ ਤੋਂ ਵੱਡੀਆ ਵਧੀਆ ਉਪਰਾਲਾ ਹੈ। ਜਿਹੜਾ ਦਿਲੋਂ ਹੋ ਕੇ ਕੰਮ ਕਰਦਾ ਹੈ, ਉਹ ਕਾਮਯਾਬ ਜ਼ਰੂਰ ਹੁੰਦਾ ਹੈ। ਕਹਿੰਦੇ, जो सफ़र इख्तियार करते हैं वही मंजिलों को पार करते हैं, एक बार चलने का हौसला तो रखिए, ऐसे मुसाफिरों का रास्ते में इंतज़ार। ਵਿਸਾਖੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਫਿਰ ਸਾਰੇ ਕਲਾਕਾਰਾਂ ਨੂੰ, ਨਰਿੰਦਰ ਜੀ ਨੂੰ ਔਰ ਸਾਡੇ ਮਨਜੀਤ ਜੀ ਨੂੰ, ਪਰਵਿੰਦਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਸਾਡੇ ਨਾਲ ਇੱਕ ਬਹੁਤ ਪਿਆਰਾ ਕਲਾਕਾਰ ਹਰਪ੍ਰੀਤ ਹਰਪ੍ਰੀਤ ਭਾਟੀਆ। ਤੁਸੀਂ ਅਕਸਰ ਇਹਨਾਂ ਨੂੰ ਰੀਲਾਂ 'ਚ ਵੇਖਦੇ ਹੋ ਔਰ ਬੜਾ ਇਸ ਵੇਲੇ ਕਾਮਯਾਬ ਹੋ ਰਹੇ, ਇੱਕ ਦੋ ਫਿਲਮਾਂ ਵੀ ਕਰ ਰਹੇ ਨੇ ਔਰ ਅਸੀਂ ਇੱਕ ਦੋ YouTube ਤੇ ਇੱਕ ਬੜਾ ਵਧੀਆ ਪ੍ਰੋਗਰਾਮ ਸ਼ੁਰੂ ਹੋ ਰਿਹਾ ਸਾਡਾ। ਔਰ ਜਿੱਥੇ ਵੀ ਜਾਂਦੇ ਨੇ, ਲੋਕ ਬਹੁਤ ਪਿਆਰ ਦਿੰਦੇ ਨੇ ਇਹਨਾਂ ਨੂੰ, ਲੋਕ ਫੋਟੋ ਖਿਚਵਾਉਂਦੇ ਨੇ, ਲੋਕ ਪਿਆਰ ਕਰਦੇ ਨੇ, ਗੱਲਾਂ।
ਮੇਰਾ ਨਾਮ ਜਤਿੰਦਰ ਸਿੱਧੂ ਹੈ ਜੀ ਤੇ ਅ, ਇੱਥੇ ਵਿਰਸਾ ਵਿਹਾਰ ਦੇ ਵਿੱਚ ਜਦੋਂ ਤੁਸੀਂ ਦੇਖ ਲਿਓ ਕਿੰਨੀਆਂ ਰੌਣਕਾਂ ਲੱਗੀਆਂ ਨੇ ਵਿਸਾਖੀ ਦੀਆਂ, ਕਿਉਂਕਿ ਵਿਸਾਖੀ ਪੰਜਾਬੀਆਂ ਦਾ ਤਿਉਹਾਰ ਹੈ ਕਿ ਪੰਜਾਬੀ ਜਿਹੜੇ ਨਾ ਇਸ ਤਿਉਹਾਰ ਦਾ ਸਾਰਾ ਸਾਲ ਵੇਟ ਕਰਦੇ ਆ। ਜੱਟਾਂ ਦੀਆਂ ਕਣਕਾਂ ਸੁਨਹਿਰੀ ਹੋ ਗਈਆਂ ਨੇ, ਪੱਕ ਗਈਆਂ ਨੇ ਔਰ ਕਣਕਾਂ ਦੀ ਵਾਢੀ ਪੈ ਜਾਂਦੀ ਹੈ ਤੇ ਮੇਲਿਆਂ 'ਚ ਜਾਂਦੇ ਨੇ ਤੇ ਬਹੁਤ ਰੌਣਕਾਂ ਲੱਗੀਆਂ ਨੇ ਔਰ ਅਸੀਂ ਵੀ ਇਹ ਰੌਣਕਾਂ ਵੇਖਣ ਆਏ ਹਾਂ।
ਮੇਰਾ ਨਾਮ ਪਰਵਿੰਦਰ ਕੌਰ ਔਰ ਸਭ ਤੋਂ ਪਹਿਲਾਂ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਸ਼ਹੀਦੀ ਦਿਹਾੜਾ ਵੀ ਅੱਜ। ਔਰ ਗੋਡ ਗਿਫਟ ਫਤਿਹ ਜੋ ਪ੍ਰੋਡਕਸ਼ਨ ਵੱਲੋਂ ਇਵੈਂਟ ਕਰਵਾਇਆ, ਬਹੁਤ ਵਧੀਆ ਪ੍ਰੋਗਰਾਮ ਆ। ਔਰ ਮੇਰੇ ਵੱਡੇ ਵੀਰ ਜੀ ਨੇ ਜਿੰਨਾ ਵੀ ਉਪਰਾਲਾ ਕੀਤੇ ਨੇ, ਅਸੀਂ ਕਾਫੀ ਪ੍ਰੋਗਰਾਮਸ ਅਟੈਂਡ ਕੀਤੇ, ਲੇਕਿਨ ਇਹਨਾਂ ਵਰਗਾ ਆਪਣਾਪਨ ਜਿਹਾ ਕਿਤੇ ਨਹੀਂ ਮਿਲਿਆ। ਔਰ ਮੈਂ ਫੇਰ ਤੋਂ ਦੁਬਾਰਾ ਵਧਾਈ ਦਿੰਦੀ ਹਾਂ ਆਏ ਹੋਏ ਕਲਾਕਾਰ ਔਰ ਸੁਰਿੰਦਰ ਫਰਿਸ਼ਤਾ ਜੀ, ਖਾਸ ਕਰਕੇ ਮੇਰੇ ਮੇਰੇ ਪਾਰਟੀ ਵਰਕਰ ਵੀ ਨੇ, ਮੇਰੇ ਭਰਾ ਵੀ ਨੇ ਵੱਡੇ, ਔਰ ਬਹੁਤ ਅੱਛਾ ਲੱਗਾ, ਇੱਕ ਫੈਮਿਲੀ ਵਾਂਗੂ ਪਿਆਰ ਦਿੰਦੇ ਆ। Thank you so much.
ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਜੋ ਅੱਜ ਦਾ ਪਾਵਨ ਪਵਿੱਤਰ ਦਿਹਾੜਾ ਵਿਸਾਖੀ ਅਤੇ ਖਾਲਸਾ ਸਾਜਨਾ ਦਿਵਸ, ਜੋ ਕਿ ਪੂਰੇ ਵਰਲਡ ਦੇ ਵਿੱਚ ਬਹੁਤ ਹੀ ਉਤਸ਼ਾਹ ਤੇ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਆ, ਔਰ ਇੱਥੇ ਹੀ ਜੋ ਧਾਰਮਿਕ ਔਰ ਸੱਭਿਆਚਾਰਕ ਔਰ ਉਸ ਦੇ ਨਾਲ ਨਾਲ ਹੀ ਜੋ ਜਲਿਆਂਵਾਲੇ ਬਾਗ ਦਾ ਜੋ ਸਾਕਾ ਆ, ਉਹ ਵੀ ਜੋ ਯਾਦ ਤਾਜ਼ਾ ਕੀਤੀ ਜਾਂਦੀ ਹੈ ਹਰ ਸਾਲ, ਜੋ ਕਿ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਅਤੇ ਅੰਮ੍ਰਿਤਸਰ ਵਾਸੀਆਂ ਦੇ ਜਿਹੜੇ ਸਹਿਯੋਗ ਦੇ ਨਾਲ ਅਤੇ ਖਾਸ ਕਰਕੇ ਜਿਹੜੇ ਸਾਡੇ ਅੰਮ੍ਰਿਤਸਰ ਦੇ ਬਹੁਤ ਹੀ ਹੋਣਹਾਰ ਤੇ ਬਹੁਤ ਹੀ ਚੜ੍ਹਦੀ ਕਲਾ ਵਾਲੇ ਤੇ ਬਹੁਤ ਹੀ ਦੁਨੀਆ ਦੇ ਵਿੱਚ ਨਾਮ ਖੱਟਣ ਵਾਲੇ ਜਿਹੜੇ ਕਲਾਕਾਰ ਉਚੇਚੇ ਤੌਰ ਤੇ ਪੁੱਜੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਜੋ ਅੱਜ ਦਾ ਰੰਗਾ ਰੰਗ ਪ੍ਰੋਗਰਾਮ, ਜੋ ਕਿ ਵਿਰਸਾ ਵਿਹਾਰ ਆਡੀਟੋਰੀਅਮ ਦੇ ਵਿੱਚ ਸਾਰਿਆਂ ਦੇ ਸਹਿਯੋਗ ਦੇ ਨਾਲ ਰੱਖਿਆ ਗਿਆ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਜੋ ਬਹੁਤ ਹੀ ਟੈਲੈਂਟਡ ਜਿਹੜੇ ਸਿੰਗਰ ਨੇ, ਉਹਨਾਂ ਦੇ ਵੱਲੋਂ ਸਿੰਗਿੰਗ ਕੀਤੀ ਗਈ, ਦੇਸ਼ ਭਗਤੀ ਦੇ ਗੀਤ ਗਾਏ ਗਏ, ਖੁਸ਼ੀਆਂ ਦੇ ਗੀਤ ਗਾਏ ਗਏ, ਧਾਰਮਿਕ ਗੀਤ ਗਾਏ ਗਏ ਔਰ ਉਸ ਦੇ ਨਾਲ ਨਾਲ ਜੋ ਬੱਚਿਆਂ ਦੇ ਵੱਲੋਂ ਭੰਗੜਾ, ਗਿੱਧਾ, ਡਾਂਸ ਦੀ ਪਰਫਾਰਮੈਂਸ ਕੀਤੀ ਗਈ। ਗਿੱਧੇ ਦੀ ਪਰਫਾਰਮੈਂਸ ਤੋਂ ਇਲਾਵਾ ਜਿਹੜੀਆਂ ਹੋਰ ਪੰਜਾਬੀ ਡਾਂਸ ਤੋਂ ਇਲਾਵਾ ਜਿਹੜੇ ਸਾਡੇ ਅੰਮ੍ਰਿਤਸਰ ਦੇ ਮਾਡਲ ਮੁੰਡੇ ਕੁੜੀਆਂ ਨੇ, ਉਹਨਾਂ ਨੇ ਮਾਡਲਿੰਗ ਦਾ ਵੀ ਜੋ ਬਹੁਤ ਵਧੀਆ ਜੋ ਮੁਜ਼ਾਹਰਾ ਕੀਤਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਜੋ ਸਾਡਾ ਮੇਨ ਮਕਸਦ ਆ ਕਿ ਉਹ ਜਿਹੜਾ ਨੌਜਵਾਨ ਪੀੜ੍ਹੀ ਨੂੰ ਤੇ ਬੱਚਿਆਂ ਨੂੰ ਸਟੇਜ 'ਤੇ ਵੱਖ-ਵੱਖ ਜੋ ਉਹਨਾਂ ਦੇ ਅੰਦਰ ਟੈਲੈਂਟ ਆ, ਉਹਨਾਂ ਨੂੰ ਉਭਾਰਨ ਦਾ, ਸਟੇਜ ਦੇ ਉੱਤੇ ਲੈ ਕੇ ਆਉਣ ਦਾ, ਜਾਂ ਕਿ ਜੋ ਨਸ਼ਿਆਂ ਨੂੰ ਆਪਾਂ ਜਿਹੜਾ ਇਹ ਨਸ਼ਿਆਂ ਦੇ ਕੋਹੜ ਨੂੰ ਜਿਹੜਾ ਖਤਮ ਕਰ ਸਕੀਏ, ਉਹਨਾਂ ਦੇ ਆਵਾਜ਼ ਉਹਨਾਂ ਦੇ ਖਿਲਾਫ ਜਿਹੜੀ ਆਵਾਜ਼ ਚੁੱਕ ਸਕੀਏ। ਤੇ ਇਸ ਲਈ ਜਿਹੜਾ ਇਹ ਸਾਰੇ ਸਾਡੇ ਅੰਮ੍ਰਿਤਸਰ ਵਾਸੀਆਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਆ ਤੇ ਅਸੀਂ ਇੱਕ ਮਿੱਕ ਹੋ ਕੇ ਜਿਹੜਾ ਸਾਰੇ ਸਾਥ ਦਈਏ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਵਾ ਉਹ ਇੱਕ ਤੇ ਜੜ੍ਹ ਜੜ੍ਹ ਤੋਂ ਜਿਹੜੀ ਹੈ ਕੋਹੜ ਨੂੰ ਖਤਮ ਕਰੀਏ ਤੇ ਜਿਹੜਾ ਸੱਭਿਆਚਾਰ ਔਰ ਧਾਰਮਿਕਤਾ ਨੂੰ ਜਿਹੜੀ ਪਹਿਲ ਦਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ।
ਸਰ, ਜਿਹੜੇ ਬੱਚੇ ਟੈਲੈਂਟਡ ਹਾਲੇ ਵੀ ਘਰ ਬੈਠੇ ਆ, ਜਿਨ੍ਹਾਂ 'ਚ ਉਤਸ਼ਾਹ, ਅਗਰ ਗੋਡ ਗਿਫਟ ਪ੍ਰੋਡਕਸ਼ਨ ਨਾਲ ਜੁੜਨਾ ਹੋਵੇ ਤਾਂ ਤੁਸੀਂ ਆਪਣਾ ਕੰਟੈਕਟ ਨੰਬਰ ਜ਼ਰੂਰ।
ਹਾਂਜੀ ਹਾਂਜੀ ਦੇਖੋ ਜੀ, ਗੋਡ ਗਿਫਟ ਫਤਿਹ ਪ੍ਰੋਡਕਸ਼ਨ ਦੇ ਵੱਲੋਂ ਜਿਸ ਤਰ੍ਹਾਂ ਕਿ ਲਾਸਟ ਵੈਸੇ ਤੇ ਦੋ ਹਜ਼ਾਰ ਦਸ ਤੋਂ ਮਤਲਬ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਕਾਫੀ ਪ੍ਰੋਗਰਾਮ ਚੱਲ ਰਹੇ ਨੇ, ਜੋ ਕਿ ਹੁਣ ਕੁਝ ਸਾਲ ਤੋਂ ਸਿੰਗਿੰਗ ਦੇ ਨਾਲ ਵੀ ਜੁੜੇ ਹਾਂ ਅਸੀਂ ਪਿਛਲੇ ਢਾਈ ਤਿੰਨ ਸਾਲ ਤੋਂ। ਤੇ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਜਿਹੜੀ ਇਹ ਸਟੇਜ ਲੈ ਕੇ ਆਉਂਦਾ ਵਾ, ਇਹ ਹਰ ਇੱਕ ਟੈਲੈਂਟ, ਜਿਸ ਤਰ੍ਹਾਂ ਕਿ ਸਿੰਗਿੰਗ ਹੋ ਗਈ, ਮਾਡਲਿੰਗ ਹੋ ਗਈ, ਰੈਂਪ ਵਾਕ ਹੋ ਗਈ, ਚਾਹੇ ਉਹ ਪੇਂਟਿੰਗ ਹੋ ਗਈ, ਕਿਸੇ ਵੀ ਤਰ੍ਹਾਂ ਦਾ ਕਿਸੇ ਵਿੱਚ ਵੀ ਜਿਹੜਾ ਵੀ ਟੈਲੈਂਟ ਆ, ਚਾਹੇ ਉਹ ਬੱਚੇ ਆ, ਚਾਹੇ ਬਜ਼ੁਰਗ ਆ, ਅਸੀਂ ਮਤਲਬ ਕਿ ਇਹਦੇ ਵਿੱਚ ਜਿਹੜਾ ਏਜ ਦੀ ਵੀ ਕੋਈ ਲਿਮਿਟ ਨਹੀਂ ਰੱਖਦੇ ਕਿ ਹਰ ਏਜ ਦਾ, ਕਿਉਂਕਿ ਕੁਛ ਜਿਹੜੇ ਸਾਡੇ ਚਾਅ ਹੁੰਦੇ ਨੇ ਉਹ ਸਾਡੇ ਬਚਪਨ 'ਚ ਪੂਰੇ ਨਹੀਂ ਹੋ ਸਕਦੇ, ਕੁਛ ਜਵਾਨੀ 'ਚ ਪੂਰੇ ਨਹੀਂ ਹੋ ਸਕਦੇ ਤੇ ਕੁਛ ਜਿਹੜੇ ਮਤਲਬ ਕਿ ਅਸੀਂ ਬੁਢੇਪੇ 'ਚ ਆ ਜਾਂਦੇ ਹਾਂ, ਕੁਛ ਚਾਅ ਉਦੋਂ ਹੁੰਦਾ ਵਾ ਕਿ ਸਾਨੂੰ ਅਸੀਂ ਵੀ ਮਤਲਬ ਕਿ ਸਟੇਜ 'ਤੇ ਪਰਫੋਰਮ ਕਰ ਸਕੀਏ। ਅਸੀਂ ਮਤਲਬ ਕਿ ਹਰ ਇੱਕ ਏਜ ਦੇ ਲਈ, ਚਾਹੇ ਉਹ ਦੋ ਸਾਲ ਦਾ ਆ, ਚਾਹੇ ਸੌ ਸਾਲ ਦਾ ਆ, ਉਹਨਾਂ ਲਈ ਅਸੀਂ ਮੌਕਾ ਪ੍ਰਦਾਨ ਕਰਦੇ ਹਾਂ ਕਿ ਉਹ ਸਾਰੇ ਸਾਰਿਆਂ ਦਾ welcome ਆ। ਸਾਡੀ ਜਿਹੜੀ ਇਹ ਨਿਮਾਣੀ ਜਿਹੀ ਸਟੇਜ ਆ, ਸਾਡਾ ਨਿਮਾਣੀ ਜਿਹੀ ਕੋਸ਼ਿਸ਼ ਆ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਇਹ ਸਾਡੇ ਜਿਹੜੇ ਮਸ਼ਹੂਰ ਜਿਹੜੇ ਕਲਾਕਾਰ ਨੇ, ਸਾਡੇ ਸਤਿਕਾਰਯੋਗ ਘੁੱਲੇ ਸ਼ਾਹ ਜੀ ਤੇ ਜਿੰਨੇ ਵੀ ਸਤਿਕਾਰਯੋਗ ਸਾਡੇ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਜਿੰਨੇ ਵੀ ਪ੍ਰੋਗਰਾਮ ਆ ਉਹ ਜਿਹੜੇ ਕਾਮਯਾਬ ਹੁੰਦੇ, ਇਹਨਾਂ ਦੇ ਸਹਿਯੋਗ ਦੇ ਸਦਕਾ ਹੀ ਹੁੰਦੇ ਆ। ਤੇ ਸਾਡਾ ਜਿਹੜਾ ਨੰਬਰ ਆ nine one one five four zero one nine double one, God gift Fateh production, Narinder Singh. ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ।